ਇਸ ਦਿਖਾਵੇ ਦੀ ਦੁਨੀਆ 'ਚ ਨੌਜਵਾਨ ਦਿਨੋ-ਦਿਨ ਕਰਜ਼ਈ ਹੁੰਦੇ ਜਾ ਰਹੇ ਨੇ। ਆਪਣੀ ਪੜ੍ਹਾਈ ਤੇ ਪੈਸਾ ਲਾਉਣ ਦੀ ਬਜਾਏ ਉਹਨਾਂ ਚੀਜ਼ਾਂ ਤੇ ਪੈਸਾ ਲਾ ਰਹੇ ਨੇ ਜਿਨ੍ਹਾਂ ਦਾ ਉਹਨਾਂ ਨੂੰ ਫਾਇਦਾ ਨਹੀਂ, ਸਗੋਂ ਨੁਕਸਾਨ ਹੁੰਦਾ ਹੈ। ਜੀ ਹਾਂ, ਗੱਲ ਕਰਦੇ ਹਾਂ iPhone ਦੀ। ਅੱਜ ਦੇ ਸਮੇਂ 'ਚ ਹਰ ਨੌਜਵਾਨ ਦੇ ਹੱਥ 'ਚ iPhone ਦੇਖਣ ਨੂੰ ਮਿਲਦਾ ਹੈ, ਤਾਂ ਇਸ ਨੇ ਹੁਣ ਭਾਰਤ ਬਾਜ਼ਾਰ ਦੀ ਆਮਦਨ ਤੇ ਵੱਡਾ ਅਸਰ ਪਾਇਆ ਹੈ।
ਤਾਂ ਦੱਸ ਦਈਏ ਕਿ ਭਾਰਤ ਵਿੱਚ iPhone ਰੱਖਣ ਵਾਲੇ ਲੋਕਾਂ ਦੀ ਗਿਣਤੀ ਦਿਨੋ-ਦਿਨ ਵੱਧ ਰਹੀ ਹੈ। ਇਸ ਦਾ ਅਸਰ apple ਦੇ ਭਾਰਤ ਬਾਜ਼ਾਰ ਦੀ ਆਮਦਨ ਤੇ ਵੀ ਨਜ਼ਰ ਆ ਰਿਹਾ ਹੈ। ਵਿੱਤੀ ਸਾਲ 2022 'ਚ ਭਾਰਤ 'ਚ ਕੰਪਨੀ ਦੀ ਕਮਾਈ 45% ਵੱਧ ਕੇ 4 ਅਰਬ ਡਾਲਰ ਯਾਨੀ 33,000 ਕਰੋੜ ਰੁਪਏ ਤੇ ਪਹੁੰਚ ਗਈ ਹੈ। apple ਦੇ CEO Tim Cook ਨੇ ਦੱਸਿਆ ਸੀ ਕਿ ਵਿੱਤੀ ਸਾਲ 2022 ਦੀ ਆਖਰੀ ਤਿਮਾਹੀ ਵਿੱਚ ਭਾਰਤ ਵਿੱਚ iPhone ਦੀ ਸਭ ਤੋਂ ਵੱਧ ਵਿਕਰੀ ਦਰਜ ਕੀਤੀ ਗਈ ਹੈ। ਤਾਂ ਸਾਲ 2021 'ਚ ਭਾਰਤ 'ਚ 48 ਲੱਖ iPhone ਵੇਚੇ ਗਏ ਸਨ, ਜੋ ਸਾਲ 2020 ਦੇ ਮੁਕਾਬਲੇ 75% ਜ਼ਿਆਦਾ ਸਨ। ਤਾਂ ਸਾਲ 2022 ਵਿੱਚ ਦੇਸ਼ ਭਰ ਵਿੱਚ 70 ਲੱਖ ਤੋਂ ਵੱਧ iPhone ਵੇਚੇ ਗਏ ਨੇ। ਅਜਿਹੇ 'ਚ iPhone ਖਰੀਦਣ ਵਾਲੇ ਲੋਕਾਂ ਦੀ ਗਿਣਤੀ ਹਰ ਸਾਲ ਦੁੱਗਣੀ ਹੋ ਰਹੀ ਹੈ। ਤਾਂ ਦੱਸ ਦਈਏ ਕਿ ਸਾਲ 2018 ਤੱਕ ਦੇਸ਼ ਭਰ ਵਿੱਚ iPhone ਖਰੀਦਣ ਵਾਲਿਆਂ ਦੀ ਗਿਣਤੀ ਸਿਰਫ 20 ਲੱਖ ਸੀ। ਅਜਿਹੇ 'ਚ ਸਭ ਤੋਂ ਵੱਡਾ ਸਵਾਲ ਇਹ ਉੱਠਦਾ ਹੈ ਕਿ ਦੇਸ਼ 'ਚ iPhone ਦੀ ਵਿਕਰੀ 'ਚ ਅਚਾਨਕ ਵਾਧੇ ਦਾ ਮੁੱਖ ਕਾਰਨ ਕੀ ਹੈ? ਤਾਂ ਹੁਣ ਮੀਡੀਆ ਰਿਪੋਰਟਾਂ ਮੁਤਾਬਿਕ ਦੇਸ਼ 'ਚ ਵਿਕਣ ਵਾਲੇ ਹਰ 10 iPhone 'ਚੋਂ 7 EMI ਤੇ ਖਰੀਦੇ ਜਾਂਦੇ ਹਨ। ਭਾਰਤ 'ਚ iPhone 14 ਦੀ ਕੀਮਤ 79,900 ਰੁਪਏ ਹੈ, ਹਾਲਾਂਕਿ ਤੁਸੀਂ ਇਸ ਨੂੰ EMI ਤੇ apple ਸਟੋਰ ਤੋਂ ਸਿਰਫ 9,404 ਰੁਪਏ ਵਿੱਚ ਪ੍ਰਾਪਤ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ Amazon ਗਾਹਕਾਂ ਨੂੰ iPhone 15 ਸਿਰਫ 3,746 ਰੁਪਏ ਦੀ ਸ਼ੁਰੂਆਤ ਤੇ ਮਿਲ ਰਿਹਾ ਹੈ। apple ਨੇ ਪਿਛਲੇ ਕੁਝ ਸਾਲਾਂ 'ਚ ਭਾਰਤ 'ਚ ਬਾਜ਼ਾਰ ਦੇ ਵਿਸਥਾਰ ਲਈ ਆਪਣੀ ਰਣਨੀਤੀ 'ਚ ਵੱਡੇ ਬਦਲਾਅ ਕੀਤੇ ਨੇ। ਕੰਪਨੀ ਲੋਕਾਂ ਨੂੰ apple iPhone ਤੇ ਮੈਕਬੁੱਕ EMI ਤੇ ਵੇਚ ਰਹੀ ਹੈ, ਜਿਸ ਦੇ ਨਾਲ ਹੁਣ ਹਰ ਨੌਜਵਾਨ ਦੇ ਹੱਥ ਦੇ ਵਿੱਚ iPhone ਦਿਖ ਰਿਹਾ ਹੈ। ਤਾਂ ਇਹੀ ਇੱਕ ਵੱਡਾ ਕਾਰਨ ਹੈ ਜਿਸ ਦੇ ਨਾਲ ਭਾਰਤ ਬਾਜ਼ਾਰ ਦੀ ਆਮਦਨ ਦੇ ਵਿੱਚ ਵਾਧਾ ਦੇਖਣ ਨੂੰ ਮਿਲ ਰਿਹਾ ਹੈ।
ਇਸ ਦਿਖਾਵੇ ਦੀ ਦੁਨੀਆ 'ਚ ਨੌਜਵਾਨ ਦਿਨੋ-ਦਿਨ ਕਰਜ਼ਈ ਹੁੰਦੇ ਜਾ ਰਹੇ ਨੇ। ਆਪਣੀ ਪੜ੍ਹਾਈ ਤੇ ਪੈਸਾ ਲਾਉਣ ਦੀ ਬਜਾਏ ਉਹਨਾਂ ਚੀਜ਼ਾਂ ਤੇ ਪੈਸਾ ਲਾ ਰਹੇ ਨੇ ਜਿਨ੍ਹਾਂ ਦਾ ਉਹਨਾਂ ਨੂੰ ਫਾਇਦਾ ਨਹੀਂ, ਸਗੋਂ ਨੁਕਸਾਨ ਹੁੰਦਾ ਹੈ। ਜੀ ਹਾਂ, ਗੱਲ ਕਰਦੇ ਹਾਂ iPhone ਦੀ। ਅੱਜ ਦੇ ਸਮੇਂ 'ਚ ਹਰ ਨੌਜਵਾਨ ਦੇ ਹੱਥ 'ਚ iPhone ਦੇਖਣ ਨੂੰ ਮਿਲਦਾ ਹੈ, ਤਾਂ ਇਸ ਨੇ ਹੁਣ ਭਾਰਤ ਬਾਜ਼ਾਰ ਦੀ ਆਮਦਨ ਤੇ ਵੱਡਾ ਅਸਰ ਪਾਇਆ ਹੈ।
ਤਾਂ ਦੱਸ ਦਈਏ ਕਿ ਭਾਰਤ ਵਿੱਚ iPhone ਰੱਖਣ ਵਾਲੇ ਲੋਕਾਂ ਦੀ ਗਿਣਤੀ ਦਿਨੋ-ਦਿਨ ਵੱਧ ਰਹੀ ਹੈ। ਇਸ ਦਾ ਅਸਰ apple ਦੇ ਭਾਰਤ ਬਾਜ਼ਾਰ ਦੀ ਆਮਦਨ ਤੇ ਵੀ ਨਜ਼ਰ ਆ ਰਿਹਾ ਹੈ। ਵਿੱਤੀ ਸਾਲ 2022 'ਚ ਭਾਰਤ 'ਚ ਕੰਪਨੀ ਦੀ ਕਮਾਈ 45% ਵੱਧ ਕੇ 4 ਅਰਬ ਡਾਲਰ ਯਾਨੀ 33,000 ਕਰੋੜ ਰੁਪਏ ਤੇ ਪਹੁੰਚ ਗਈ ਹੈ।
apple ਦੇ CEO Tim Cook ਨੇ ਦੱਸਿਆ ਸੀ ਕਿ ਵਿੱਤੀ ਸਾਲ 2022 ਦੀ ਆਖਰੀ ਤਿਮਾਹੀ ਵਿੱਚ ਭਾਰਤ ਵਿੱਚ iPhone ਦੀ ਸਭ ਤੋਂ ਵੱਧ ਵਿਕਰੀ ਦਰਜ ਕੀਤੀ ਗਈ ਹੈ। ਤਾਂ ਸਾਲ 2021 'ਚ ਭਾਰਤ 'ਚ 48 ਲੱਖ iPhone ਵੇਚੇ ਗਏ ਸਨ, ਜੋ ਸਾਲ 2020 ਦੇ ਮੁਕਾਬਲੇ 75% ਜ਼ਿਆਦਾ ਸਨ। ਤਾਂ ਸਾਲ 2022 ਵਿੱਚ ਦੇਸ਼ ਭਰ ਵਿੱਚ 70 ਲੱਖ ਤੋਂ ਵੱਧ iPhone ਵੇਚੇ ਗਏ ਨੇ। ਅਜਿਹੇ 'ਚ iPhone ਖਰੀਦਣ ਵਾਲੇ ਲੋਕਾਂ ਦੀ ਗਿਣਤੀ ਹਰ ਸਾਲ ਦੁੱਗਣੀ ਹੋ ਰਹੀ ਹੈ। ਤਾਂ ਦੱਸ ਦਈਏ ਕਿ ਸਾਲ 2018 ਤੱਕ ਦੇਸ਼ ਭਰ ਵਿੱਚ iPhone ਖਰੀਦਣ ਵਾਲਿਆਂ ਦੀ ਗਿਣਤੀ ਸਿਰਫ 20 ਲੱਖ ਸੀ। ਅਜਿਹੇ 'ਚ ਸਭ ਤੋਂ ਵੱਡਾ ਸਵਾਲ ਇਹ ਉੱਠਦਾ ਹੈ ਕਿ ਦੇਸ਼ 'ਚ iPhone ਦੀ ਵਿਕਰੀ 'ਚ ਅਚਾਨਕ ਵਾਧੇ ਦਾ ਮੁੱਖ ਕਾਰਨ ਕੀ ਹੈ? ਤਾਂ ਹੁਣ ਮੀਡੀਆ ਰਿਪੋਰਟਾਂ ਮੁਤਾਬਿਕ ਦੇਸ਼ 'ਚ ਵਿਕਣ ਵਾਲੇ ਹਰ 10 iPhone 'ਚੋਂ 7 EMI ਤੇ ਖਰੀਦੇ ਜਾਂਦੇ ਹਨ। ਭਾਰਤ 'ਚ iPhone 14 ਦੀ ਕੀਮਤ 79,900 ਰੁਪਏ ਹੈ। ਹਾਲਾਂਕਿ ਤੁਸੀਂ ਇਸ ਨੂੰ EMI ਤੇ apple ਸਟੋਰ ਤੋਂ ਸਿਰਫ 9,404 ਰੁਪਏ ਵਿੱਚ ਪ੍ਰਾਪਤ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ Amazon ਗਾਹਕਾਂ ਨੂੰ iPhone 15 ਸਿਰਫ 3,746 ਰੁਪਏ ਦੀ ਸ਼ੁਰੂਆਤ ਤੇ ਮਿਲ ਰਿਹਾ ਹੈ। apple ਨੇ ਪਿਛਲੇ ਕੁਝ ਸਾਲਾਂ 'ਚ ਭਾਰਤ 'ਚ ਬਾਜ਼ਾਰ ਦੇ ਵਿਸਥਾਰ ਲਈ ਆਪਣੀ ਰਣਨੀਤੀ 'ਚ ਵੱਡੇ ਬਦਲਾਅ ਕੀਤੇ ਨੇ। ਕੰਪਨੀ ਲੋਕਾਂ ਨੂੰ apple iPhone ਤੇ ਮੈਕਬੁੱਕ EMI ਤੇ ਵੇਚ ਰਹੀ ਹੈ, ਜਿਸ ਦੇ ਨਾਲ ਹੁਣ ਹਰ ਨੌਜਵਾਨ ਦੇ ਹੱਥ ਦੇ ਵਿੱਚ iPhone ਦਿਖ ਰਿਹਾ ਹੈ। ਤਾਂ ਹੀ ਇੱਕ ਵੱਡਾ ਕਾਰਨ ਹੈ ਜਿਸ ਦੇ ਨਾਲ ਭਾਰਤ ਬਾਜ਼ਾਰ ਦੀ ਆਮਦਨ ਦੇ ਵਿੱਚ ਵਾਧਾ ਦੇਖਣ ਨੂੰ ਮਿਲ ਰਿਹਾ ਹੈ।